ਮਾਮਲਾ ਬਠਿੰਡਾ ਦੇ ਰੋਜ਼ਗਾਰ ਦਫ਼ਤਰ ਦੇ ਵਿਖੇ ਡਿਪਟੀ ਡਾਇਰੈਕਟਰ ਪਰਮਿੰਦਰ ਕੌਰ ਦੀ ਬੇਟੇ ਨੇ ਆਪਣੀ ਪ੍ਰਾਈਵੇਟ ਗੱਡੀ ਤੇ ਹੂਟਰ ਲਗਾਇਆ ਸੀ। ਜਦੋਂ ਜਿਹੜਾ ਹੈ ਕਚਹਿਰੀ ਦੇ ਨੇੜੇ ਘੁੰਮ ਰਿਹਾ ਸੀ ਤਾਂ ਪੁਲਿਸ ਦੇ ਵੱਲੋਂ ਇਸ ਦਾ ਪਿੱਛਾ ਕੀਤਾ ਗਿਆ ਅਤੇ ਉਸ ਨੂੰ ਰੋਜ਼ਗਾਰ ਦਫ਼ਤਰ ਦੇ ਵਿਖੇ ਰੋਕ ਲਿਆ ਗਿਆ ਤੇ ਉਸ ਤੋਂ ਬਾਅਦ ਉਹਦਾ ਚਲਾਨ ਕੱਟਿਆ ਗਿਆ। ਇਸ ਸੰਬੰਧੀ ਡਿਪਟੀ ਡਾਇਰੈਕਟਰ ਨੇ ਕਿਹਾ ਕਿ ਸਾਡੇ ਵੱਲੋਂ ਚਲਾਨ ਭੁਗਤਿਆ ਗਿਆ ਹੈ ਤੇ ਗੱਡੀ ਉਸ ਦੇ ਪਿਤਾ ਦੀ ਹੈ ਤੇ ਉਸ ਦੀ ਗੱਡੀ ਤੇ ਹੂਟਰ ਲੱਗਿਆ ਹੋਇਆ ਹੈ, ਕਿਉਂਕਿ ਉਹ ਇੱਕ ਅਧਿਕਾਰੀ ਹੈ, ਪਰ ਉਹਨਾਂ ਦੇ ਬੇਟੇ ਨੇ ਉਹਨਾਂ ਦੀ ਗੱਡੀ ਵਰਤੀ, ਇਹ ਗਲਤੀ ਹੈ ਤੇ ਇਸ ਲਈ ਅਸੀਂ ਚਲਾਨ ਕਟਵਾਇਆ। ਤੇ ਫਿਰੋਜ਼ਪੁਰ ਦੇ ਐਮਐਲਐਮ ਸਕੂਲ ਦੇ ਬਾਹਰ ਸਕੂਲੀ ਬੱਚਿਆਂ ਦੇ ਵਿਚਾਲੇ ਖੂਨੀ ਝੜਪ ਹੋਈ, ਜਿਸ ਦੇ ਵਿੱਚ ਕਿ ਇੱਕ ਬੱਚਾ ਜਿਹੜਾ ਹੈ ਉਹ ਜ਼ਖਮੀ ਹੋ ਗਿਆ ਹੈ, ਗੰਭੀਰ ਰੂਪ ਦੇ ਵਿੱਚ ਜ਼ਖਮੀ ਹੈ, ਜਿਸ ਨੂੰ ਕਿ ਸਿਵਲ ਹਸਪਤਾਲ 'ਚ ਦਾਖਲ ਕਰਾਇਆ ਗਿਆ। ਦੋਵੇਂ ਬੱਚੇ ਜਮਾਤ ਜਿਹੜਾ ਹੈ ਦਸਵੀਂ ਜਮਾਤ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਆਪਸ ਦੇ ਵਿੱਚ ਬਹਿਸ ਕਰ ਰਹੇ ਸਨ ਤਾਂ ਦੂਜੇ ਗਰੁੱਪ ਦੇ ਬੱਚਿਆਂ ਦੇ ਵੱਲੋਂ ਤਲਵਾਰਾਂ ਅਤੇ ਪਿਸਤੌਲਾਂ ਲੈ ਕੇ ਜ਼ਖਮੀ ਕਰ ਦਿੱਤਾ ਗਿਆ। ਦਸਵੀਂ ਜਮਾਤ ਦੇ ਵਿਦਿਆਰਥੀ ਤੇ ਜਾਨਲੇਵਾ ਹਮਲਾ ਕਰ ਦਿੱਤਾ ਗਿਆ, ਜਿੱਥੇ ਕਿ ਫਿਰੋਜ਼ਕੋਟ ਜਿਹੜਾ ਫਰੀਦਕੋਟ ਰੈਫਰ ਕਰ ਦਿੱਤਾ ਗਿਆ। ਉਸ ਨੂੰ ਦੱਸਿਆ ਜਾ ਰਿਹਾ ਹੈ ਕਿ ਜ਼ਖਮੀ ਦੁਸ਼ਮਣ ਜਿਹੜਾ ਹੈ ਉਹ ਫਿਰੋਜ਼ਸ਼ਾਹ ਪਿੰਡ ਦਾ ਰਹਿਣ ਵਾਲਾ ਸੀ ਤੇ ਦੂਜੇ ਪਾਸੇ ਮੌਕੇ ਤੇ ਹੀ ਪੁਲਿਸ ਦੇ ਵੱਲੋਂ ਵੀ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਉਹ ਜਿਹੜਾ ਸ਼ੈਡ ਨਹੀਂ ਐਮਐਲਐਮ ਸਕੂਲ ਕੋਲ, ਉੱਥੇ ਹੋਈ ਹੈ। ਇਹ ਅਸੀਂ ਜਾ ਰਹੇ ਸੀਗੇ, ਉਹਨਾਂ ਨੇ ਆਣ ਕੇ ਇਹਦੇ ਉੱਤੇ ਅਟੈਕ ਕਰ ਦਿੱਤਾ ਨੰਗੀਆਂ ਕਿਰਪਾਨਾਂ ਲੈ ਕੇ। ਉਹਨਾਂ ਕੋਲ ਪਿਸਟਲ ਵੀ ਸੀ, ਪਿਸਟਲ ਦਿਖਾਇਆ, ਇਹ ਜ਼ਖਮੀ ਹੋ ਗਿਆ ਸੀ, ਇਹਨੂੰ ਵਿੱਚ ਬਹਾਇਆ ਤੇ ਹਸਪਤਾਲ ਆ ਗਏ। ਉਹਨਾਂ ਨੇ ਪਿੱਛੋਂ ਪਿਸਟਲ ਕੱਢਣ ਤੇ ਗੋਲੀ ਚਲਾਉਣ ਦੀ ਕੋਸ਼ਿਸ਼ ਵੀ ਕੀਤੀ ਸੀਗੀ।
ਇਹ ਕਿੰਨੇ ਜਣੇ ਸੀ ਉਹ?
ਉਹ ਦਸ ਜਾਂ ਬਾਰਾਂ ਜਾਣੇ ਸੀਗੇ।
ਤੁਸੀਂ ਕਿੰਨੇ ਸੀ?
ਅਸੀਂ ਇੱਕ, ਦੋ, ਤਿੰਨ, ਤਿੰਨ ਮੋਟਰਸਾਈਕਲ ਤੇ ਸੀ ਅਸੀਂ, ਉਹ ਸੈਂਟਰ 'ਚ ਬੈਠਾ ਸੀ ਸਾਡੇ।
ਤੇ ਤੇ ਕੀ ਲੱਗਦਾ ਕਿ ਰੰਜਿਸ਼ ਕੋਈ ਰੰਜਿਸ਼ ਕੋਈ ਲੜਾਈ ਝਗੜਾ ਕੋਈ
ਨਹੀਂ ਚਲਾਈ ਨਹੀਂ ਉਹਨਾਂ ਨੇ, ਵਿਖਾਇਆ ਹੀ ਸੀ।
ਲੜਾਈ ਦਾ ਕਾਰਨ ਕੀ ਦਾ ਕੋਈ?
ਲੜਾਈ ਦਾ ਕਾਰਨ ਇਹਨੂੰ ਇਹਨੂੰ ਹੀ ਪਤਾ, ਸਾਨੂੰ ਨਹੀਂ। ਮੈਂ ਕਿਉਂਕਿ ਇਹਨਾਂ ਦੀ ਸਕੂਲ ਨਹੀਂ ਪੜ੍ਹਦਾ ਗਾ,
ਵੀਰੇ, ਮੁੰਡੇ ਕੌਣ ਸੀ?
ਸਕੂਲ ਦੇ
ਸਕੂਲ ਦੇ ਹੀ ਸੀਗੇ, ਇਹਦੇ ਨਾਲ ਪੜ੍ਹਦੇ ਸੀਗੇ।
ਕਿਹੜੇ ਸਕੂਲ ਤੋਂ ਮੁੰਡੇ ਸੀਗੇ?
ਐਮਐਲਐਮ ਕਿਰਨਪ੍ਰੀਤ ਸਿੰਘ ਜੀ।
ਐਮ।
ਕੀ ਹਾਲਾਤ ਕੀ ਹੋਣ ਕੀ ਨੇ ਵੈਸੇ ਜਦੋਂ ਲਿਆਈ, ਕਿਸ ਤਰ੍ਹਾਂ ਦੇ ਹਾਲਾਤ ਨੇ?
ਠੀਕ ਸੀਗਾ, ਜਦੋਂ ਮੈਂ ਪੁੱਛ ਰਿਹਾ ਸੀ ਕਿਵੇਂ ਆ, ਉਦੋਂ ਹੱਥ ਹਿਲਾ ਰਿਹਾ ਸੀ ਕਿ ਠੀਕ ਹੈ ਮੈਂ।
ਕਿੰਨੀ ਕੁ ਉਮਰ ਕਿੰਨੀ ਕੁ ਬੱਚੇ ਦੀ?
ਸੋਲਾਂ ਸਾਲ, ਮੇਰੀ ਵੀ ਸੋਲਾਂ ਸਾਲ ਹੀ ਹੈ।
ਸੋਲਾਂ ਸਾਲ ਦਾ, ਕਿੱਥੋਂ ਦਾ ਰਹਿਣ ਵਾਲਾ ਉਹ?
ਇਹ ਫਿਰੋਜ਼ਸ਼ਾਹ ਦਾ, ਮੇਰੇ ਪਿੰਡ ਦਾ ਹੀ ਆ, ਕੱਲਾ ਕੱਲਾ ਹੀ ਆ।
ਕੱਲਾ ਕੱਲਾ ਹੀ ਹੈਗਾ।
ਗੱਲ ਕੀ ਹੋਈ ਸੀ? ਇਹਦਾ ਇਹਦਾ ਕੀ ਨਾ?
ਕੀ ਨਾਮ ਕੀ ਉਹਦਾ? ਉਹਦਾ ਨਾਮ ਕੀ ਉਹਦਾ?
ਨਾਮ ਉਹਦਾ ਚਾਹਤਪ੍ਰੀਤ ਸਿੰਘ।
ਪੇਸ਼ੈਂਟ ਆਇਆ, ਚਾਹਤਪ੍ਰੀਤ ਗਿੱਲ ਨਾਮ ਹੈ, ਸੋਲਾਂ ਸਾਲ ਉਹਦੀ ਉਮਰ ਹੈ, ਠੀਕ ਹੈ, ਤੇ ਉਹ ਫਿਰੋਜ਼ਸ਼ਾਹ ਦਾ ਰਹਿਣ ਵਾਲਾ ਹੈ। ਇੱਥੇ ਸ਼ਹਿਰ ਦੇ ਵਿੱਚ ਹੀ ਲੜਾਈ ਹੋਈ ਹੈ। ਪੇਸ਼ੈਂਟ ਦੀ ਕੰਡੀਸ਼ਨ ਇਸ ਵਕਤ ਸੀਰੀਅਸ ਹੈ। ਅਸੀਂ ਇਹਨੂੰ ਫਰਦਰ ਮੈਨੇਜਮੈਂਟ ਲਈ ਅੱਗੇ ਰੈਫਰ ਕਰਾਂਗੇ। ਚਾਹਤਪ੍ਰੀਤ ਗਿੱਲ, ਹਾਂਜੀ, ਨਾਮ ਡਾਕਟਰ ਮੈਰੀ ਹੈ।
ਬੱਚੇ ਆ ਐਮਐਲਐਮ ਸਕੂਲ ਦੇ ਵਿੱਚ ਦਸਵੀਂ ਦੇ ਵਿਦਿਆਰਥੀ ਨੇ। ਅੱਜ ਇਹਨਾਂ ਦਾ ਆਪਸ ਵਿੱਚ ਦੀ ਤਕਰਾਰ ਹੋਇਆ, ਜਿਹਦੇ ਵਿੱਚ ਚਰਨਪ੍ਰੀਤ ਸਿੰਘ ਦੀ ਜਿਹੜੀ ਆ ਸੱਟ ਲੱਗੀ ਹੈ, ਜਿਹੜਾ ਜੇਰੇ ਇਲਾਜ ਹੈ। ਚੀਜ਼ ਸਾਹਮਣੇ ਨਹੀਂ ਆਈ, ਦੌਰਾਨੇ ਤਫਤੀਸ਼ ਜੋ ਵੀ ਹੋਊਗਾ ਸਾਹਮਣੇ ਆਊਗਾ।
ਕੀ ਕਾਰਨ ਕੀ ਇਹਨਾਂ ਦੀ? ਕੀ ਕਾਰਨ ਸੀ ਇਹਨਾਂ ਲੜਾਈ ਦਾ ਜੀ?
ਹਾਂਜੀ, ਖਤਰੇ ਤੋਂ ਬਾਹਰ ਹੈ ਜੀ।
ਲੜਾਈ ਦਾ ਕਾਰਨ ਕੀ ਸੀ?
ਵੈਸੇ ਬੱਚੇ ਕਿਵੇਂ ਲੜ ਦਿੰਦੇ ਆ, ਬੱਚੇ ਦੀ ਲੜਾਈ ਹੋਈ।